ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਘਣੀਏ ਵਾਲੇ ਦੇ ਵਿੱਚ। ਇਹ ਪਿੰਡ ਜਿਹੜਾ ਮਿੱਤਰੋ ਘਣੀਏ ਵਾਲਾ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ। ਤੇ ਇਹ ਪਿੰਡ ਜਿਹੜਾ ਮਿੱਤਰੋ ਜਦੋਂ ਤੁਸੀਂ ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੇ ਪਾਸੇ ਨੂੰ ਜਾਓਗੇ ਤਾਂ ਪੰਜ ਗਰਾਈ ਖੁਰਦ ਵਾਲਾ ਜਿਹੜਾ ਅੱਡਾ ਵਾ ਮੇਨ ਰੋਡ ਤੇ ਉੱਤੇ, ਉਦੋਂ ਥੋੜਾ ਜਿਹਾ ਗਾਂਹ ਵਾਲੇ ਪਾਸੇ ਨੂੰ ਵੱਧ ਕੇ ਮਿੱਤਰੋ ਘਣੀਏ ਵਾਲੇ ਨੂੰ ਸੜਕ ਸਿੱਧੀ ਆਉਂਦੀ ਆ, ਬੋਰਡ ਲੱਗਾ ਹੋਇਆ ਵਾ। ਉਹ ਸੜਕ ਤੇ ਆ ਕੇ ਤੁਸੀਂ ਪਿੰਡ ਦੀ ਫਿਰਨੀ ਪੈ ਕੇ ਇੱਕ ਔਲਖਾਂ ਨੂੰ ਸੜਕ ਨਿਕਲਦੀ ਆ ਤੇ ਔਲਖਾਂ ਵਾਲੀ ਸੜਕ ਜਦੋਂ ਤੁਸੀਂ ਮੁੜੋਗੇ ਤੁਹਾਨੂੰ ਅੱਗੇ ਸੀਮੈਂਟ ਦੇ ਵਿੱਚ ਰੰਗ ਨਹੀਂ ਹੋਇਆ, ਤਿੰਨ ਮੰਜ਼ਲੀ ਨਵੀਂ ਬਣੀ ਕੋਠੀ ਦਿਸੂਗੀ। ਉਹ ਕੋਠੀ ਦੇ ਨਾਲ ਹੀ ਬਿਲਕੁਲ ਟਰਾਂਸਫਾਰਮ ਦੇ ਨਾਲ ਕਰਕੇ ਸੜਕ ਜਿਹੜੀ ਬਾਈ ਦੇ ਘਰਾਂ ਉਹਨਾਂ ਨੂੰ ਮੁੜਦੀ ਆ। ਘਰੇਲੂ ਪਰਿਵਾਰ ਦੇ ਘਰੇ ਆ, ਬਾਈ ਪ੍ਰੀਤਮ ਸਿੰਘ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ। ਪਹਿਲਾ ਸੂਆ ਝੋਟੀ ਦਿਖਾਉਣੀ ਆ ਤੁਹਾਨੂੰ ਮਿੱਤਰੋ, ਸੂਣ ਵਾਲੀ ਆ, ਸੂਣ ਦੇ ਵਿੱਚ 5 ਤੋਂ 7 ਦਿਨ ਬਾਕੀ। ਤੋਰ ਦਿਓ ਭੈਣੇ ਮਾੜਾ ਜਿਹਾ। 5 ਤੋਂ 7 ਦਿਨ ਇਹਦੇ ਸੂਣ ਦੇ ਵਿੱਚ ਹਜੇ ਬਾਕੀ ਪਏ ਆ ਤੇ ਲੇਵਾ ਲੂਵਾ ਬਹੁਤ ਸੋਹਣਾ ਜਿਹੜਾ ਤਿਆਰ ਕਰ ਜੂਗੀ ਕਰਮਾਂ ਵਾਲੀ। ਦੁੱਧ ਜਿਹੜਾ ਇਹਨੇ 10-11 ਕਿਲੋ ਦੇ ਦੇਣਾ, ਕਿਉਂਕਿ ਬਾਈ ਦੇ ਮਤਲਬ ਪਰਿਵਾਰ ਦੇ ਵਿੱਚ ਥੋੜੀ ਜਿਹੀ ਪ੍ਰੋਬਲਮ ਆ ਗਈ, ਕਿਉਂਕਿ ਬਾਈ ਆਪ ਜਿਹੜਾ ਅਧਰੰਗ ਦੀ ਸ਼ਿਕਾਇਤ ਆ ਗਈ ਤੇ ਬਾਈ ਦਾ ਮੁੰਡਾ ਸੀ ਜਿਹੜਾ ਉਹ ਬਾਹਰਲੀ ਕੰਟਰੀ ਦੇ ਵਿੱਚ ਸਥਿਤ ਸੀ। ਇਸ ਕਰਕੇ ਫਿਰ ਭੈਣ ਤੋਂ ਜਿਹੜੀ ਸਾਂਭ ਸੰਭਾਲ ਇਹ ਝੋਟੀ ਦੀ ਨਹੀਂ ਹੋਈ, ਥੋੜੀ ਜਿਹੀ ਮੰਨ ਲਓ ਘੱਟ ਹੋਈ, ਇਸ ਕਰਕੇ ਬਾਈ ਇਹ ਥੋੜੀ ਜਿਹੀ ਲਿੱਸੀ ਜ਼ਰੂਰ ਰਹਿ ਗਈ ਆ। ਨੀਲੀ ਰਾਵੀ ਨਸਲ ਦੇ ਵਿੱਚ ਝੋਟੀ ਆਉਂਦੀ ਆ, ਅੰਗ ਚੰਗੇ ਆ ਝੋਟੀ ਨੂੰ, ਦੁੱਧ ਇਹਨੇ ਟੋਰਨ 10-11 ਕਿਲੋ ਦੇ ਦੇਣਾ ਬਾਈ, ਕਿਉਂਕਿ ਸਿੰਗ ਚੰਗਾ ਵਾ ਝੋਟੀ ਦਾ, ਪਤਲੀ ਚਮੜੀ ਦੇ ਵਿੱਚ ਆ, ਲੇਵੇ ਭਾਂਡੇ ਵੱਲੋਂ ਸਾਫ ਸੁਥਰੀ ਆ ਜਿੰਨੀ ਹੈਗੀ ਆ। ਤੇ ਬਾਕੀ ਬਈ ਉਂਝ ਵੀ ਲੇਵਾ ਕਰਮ ਵਾਲੀ ਨੇ ਸੋਹਣਾ ਤਿਆਰ ਕਰਨਾ ਵਾ, ਕਿਉਂਕਿ ਝੋਟੀ ਦੀ ਬਰੀਕੀ ਸਾਰੀ ਚੰਗੀ ਆ ਤੇ ਚੰਗੇ ਜਿਹੜੇ ਮੰਨ ਲਓ ਅੰਗਾ ਪੈਰਾਂ ਦੀ ਆ। ਕਹਿਣ ਤੋਂ ਭਾਵ ਇਹ ਆ ਵੀ ਜੇ ਕੋਈ ਭਰਾ ਲੈ ਜਾਊਗਾ ਸਾਂਭ ਸੰਭਾਲ ਤਾਂ ਜ਼ਰੂਰ ਥੋੜੀ ਜਿਹੀ ਕਰਨੀ ਪਊਗੀ, ਪਰ ਮੈਂਹ ਦੇ ਅਗਲੇ ਦੇ ਘਰੇ ਦੁੱਧ ਵਾਲੇ ਪੱਖ ਤੋਂ, ਢਾਂਚੇ ਵਾਲੇ ਪੱਖ ਤੋਂ ਪੂਰੀ ਚੰਗੀ ਤਿਆਰ ਹੋ ਜਾਊਗੀ, ਕਿਉਂਕਿ ਜੇ ਸੰਭੀ ਹੁੰਦੀ ਤਾਂ ਬਾਈ ਫਿਰ ਗੱਲਾਂ ਹੋਰ ਹੋਣੀਆਂ ਸੀ। ਅੱਜ ਬਾਈ ਮਾਲਕਾਂ ਨੇ ਰੇਟ ਆ ਜਿਹੜਾ ਇਹਦਾ 90,000 ਰੁਪਈਆ ਤੈਅ ਕੀਤਾ ਵਾ, ਉਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ ਤੁਹਾਡਾ ਜ਼ਰੂਰ ਆ। ਘਣੀਏ ਵਾਲੇ ਤੋਂ ਔਲਖਾਂ ਵਾਲੀ ਸੜਕ ਦੇ ਉੱਤੇ ਬਾਈ ਹੁਣਾਂ ਦਾ ਘਰ ਆ। ਗੱਲਬਾਤ ਲਈ ਨੰਬਰ ਮੈਂ ਸਕਰੀਨ ਤੇ ਲਾਤਾ ਵਾ। 90,000 ਰੁਪਈਆ ਇਹਦਾ ਮੁੱਲ ਆ, ਅਗਲੀ ਕਾਰਵਾਈ ਤੁਸੀਂ ਕਰ ਲਿਓ। ਨੰਬਰ ਭੈਣੇ ਕਿਹੜਾ ਲਿਖਾਉਣਾ ਵਾ? ਉਹੀ ਜਿਹੜੇ ਤੇ ਗੱਲ ਕੀਤੀ ਸੀ? ਠੀਕ ਆ, ਇਹ ਨੰਬਰ ਜਿਹੜਾ ਮੈਂ ਸਕਰੀਨ ਦੇ ਉੱਤੇ ਲਾ ਦੂੰਗਾ, ਗੱਲਬਾਤ ਕਰ ਲਿਓ ਤੁਸੀਂ। ਧੰਨਵਾਦ, ਸ਼ੁਕਰੀਆ।